ਅਨਮੋਲ।
ਹਾਂਜੀ।
ਪੁੱਤ, ਕੀ ਡਿਆ ਵੇਖਣ?
ਕੁਝ ਨਹੀਂ, ਮੈਂ ਸਕੂਟਰੀ ਵੇਖਣ ਡਿਆ ਸੀ ਮਾੜੀ ਜੀ, ਤੇ ਮੈਂ ਕਹਿਣਾ ਸੀ ਕਿ ਪਾਪਾ ਨੂੰ ਕਹਿ ਕੇ ਤੇ ਹੁਣ ਮੈਨੂੰ ਜਾਚ ਸਿਖਾ ਦਿਓ।
ਕੋਈ ਗੱਲ ਨਹੀਂ ਪੁੱਤ, ਛੇਤੀ ਤੇਰੇ ਪਾਪਾ ਨੂੰ ਕਹੂੰਗੀ। ਥੋੜਾ ਜਿਹਾ ਕੰਮ 'ਚ ਬਿਜ਼ੀ ਨੇ ਆਪ ਵਿਚਾਰੇ, ਉਹਨਾਂ ਦਾ ਵੀ ਖਿਆਲ ਆ ਵੀ ਸਕੂਟਰੀ ਸਿਖਾਉਣੀ ਆ, ਤੇ ਜਦੋਂ ਵਿਹਲੇ ਹੋ ਜਾਂਦੇ ਆ ਫਿਰ ਮੈਂ ਕਹੂੰਗੀ ਵੀ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਸਿਖਾ ਦਿਓ ਹਾਂ।
ਠੀਕ ਆ, ਤੇ ਮੈਂ ਕਹਿਣਾ ਸੀ ਹੁਣ ਆਪਾਂ ਸਕੂਟਰੀ ਤੇ ਲੈ ਲਈ ਆ ਤੇ ਘਰ ਵੀ ਬਣਾ ਲਈਏ।
ਵੇਖ ਪੁੱਤ, ਇਹ ਕੰਮ ਹੁੰਦੇ ਹੁੰਦੇ ਆ ਹੌਲੀ ਹੌਲੀ, ਤੇ ਕੋਈ ਗੱਲ ਨਹੀਂ, ਜੇ ਸਕੂਟਰੀ ਲਈ ਆ ਤੇ ਆਪਣਾ ਹੀ ਸਾਧਨ ਬਣਿਆ ਵਾ, ਤੇ ਘਰ ਵੀ ਅਸੀਂ ਬਣਾ ਲੈਣਾ ਵਾ। ਮੈਂ ਤੇ ਤੈਨੂੰ ਪਹਿਲਾਂ ਵੀ ਦੱਸਿਆ ਵਾ ਵੀ ਥੋੜੇ ਬਹੁਤੇ ਪੈਸੇ ਲੈਣ ਵਾਲੇ ਆ ਇਧਰੋਂ ਉਧਰੋਂ, ਤੇ ਜਦੋਂ ਮਿਲ ਗਏ ਤੇ ਘਰ ਦਾ ਕੰਮ ਵੀ ਸ਼ੁਰੂ ਕਰ ਦੇਣਾ ਵਾ। ਨਾਲੇ ਇਹ ਜਿਹੜੇ ਕੰਮ ਆ ਨਾ, ਆਰਾਮ ਨਾਲ ਕਰੀਏ ਤੇ ਚੰਗੇ ਰਹੀਦਾ ਵਾ।
ਮੰਮਾ, ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ, ਫਿਰ ਮੈਂ ਸਕੂਟਰੀ ਲੈ ਕੇ ਬਾਹਰ ਅੰਦਰ ਚੱਲ ਜਿਆ ਕਰੂੰਗਾ।
ਕੋਈ ਗੱਲ ਨਹੀਂ ਪੁੱਤ, ਕਿਹਾ ਤੇ ਹੈਗਾ ਵਾ, ਆਪੇ ਤੇਰੇ ਪਾਪਾ ਵਿਹਲੇ ਹੋ ਕੇ ਸਿਖਾ ਦਿੰਦੇ ਆ। ਨਾਲੇ ਜਿੰਨੀ ਮਰਜ਼ੀ ਜਾਚ ਆ ਜੇ, ਸ਼ਰਾਰਤਾਂ ਨਹੀਂ ਕਰਨੀਆਂ। ਮੁੰਡੇ ਸ਼ਰਾਰਤਾਂ ਕਰਦੇ ਹੁੰਦੇ ਆ, ਉਹਨਾਂ ਦੀ ਕਿਸੇ ਗੱਲ 'ਚ ਨਹੀਂ ਆਉਣਾ ਹੈਗਾ। ਤੇ ਕੋਈ ਗੱਲ ਨਹੀਂ, ਪਾਪਾ ਜਦੋਂ ਵਿਹਲੇ ਹੋਏ ਨਾ, ਉਹਨਾਂ ਤੈਨੂੰ ਸਿਖਾ ਦੇਣੀ ਆ। ਜਾ ਮੇਰਾ ਪੁੱਤ, ਜਾ ਕੇ ਪੜ੍ਹ ਲਾ ਹੁਣ, ਐਵੇਂ ਨਾ ਗੱਲਾਂ ਨਿੱਕੀਆਂ ਨਿੱਕੀਆਂ ਕਰਦਾ ਰਿਹਾ ਕਰ।
ਤੁਸੀਂ ਮਾਂ ਪੁੱਤ ਕੀ ਗੱਲਾਂ ਡਏ ਜੇ ਕਰਨ?
ਕੁਛ ਨਹੀਂ ਮੰਮੀ ਜੀ, ਗੱਲਾਂ ਕੀ ਕਰਨੀਆਂ ਵਾ। ਹੁਣ ਸਕੂਟਰੀ ਘਰ ਆ ਗਈ ਆ ਤੇ ਇੱਕੋ ਜਿੱਦ ਫੜੀ ਆ ਵੀ ਛੇਤੀ ਛੇਤੀ ਸਿੱਖ ਲਾਂ ਤੇ ਬਾਹਰ ਅੰਦਰ ਚੱਲ ਜਾਇਆ ਕਰਾਂ। ਉਹੀ ਡਈ ਹਾਂ ਸਮਝਾਉਣ ਵੀ ਕੋਈ ਨਹੀਂ, ਹੌਲੀ ਹੌਲੀ ਸਾਰੇ ਕੰਮ ਹੋ ਜਾਣੇ ਆ।
ਚੱਲ ਸਿੱਖਣ ਦੀ ਤੇ ਕੋਈ ਗੱਲ ਨਹੀਂ ਪੁੱਤ, ਸੜਕ ਤੇ ਨਾ ਟ੍ਰੈਫਿਕ ਬੜੀ ਹੁੰਦੀ ਆ।
ਹਾਂਜੀ।
ਤੇ ਜਦੋਂ ਨਿਆਣੇ ਘਰੋਂ ਚਲ ਜਾਂਦੇ ਆ ਨਾ, ਤੇ ਫੇਰ ਤੇ ਇਹਨਾਂ ਨੂੰ ਖੰਭ ਲੱਗ ਜਾਂਦੇ ਆ, ਫੇਰ ਨਹੀਂ ਅੱਗਾ ਪਿੱਛਾ ਵੇਂਦੇ।
ਉਹੀ ਤੇ ਹੈ। ਮੈਂ ਤੇ ਆਪ ਇਹੋ ਕਹਿੰਦੀ ਆ ਵੀ ਸ਼ਰਾਰਤਾਂ ਨਾ ਕਰੀ, ਬਾਕੀ ਵੇਖੋ ਨਿਆਣੇ ਤੁਹਾਨੂੰ ਪਤਾ ਹੀ ਆ।
ਨਹੀਂ ਨਹੀਂ, ਡਰਦਾ ਵਾ ਆਪਣੇ ਪਿਓ ਕੋ, ਐਡੀ ਵੀ ਗੱਲ ਨੀ ਗੀ। ਜੇ ਕੋਈ ਕੰਮ ਹੋਊ ਤੇ ਫੇਰ ਹੀ ਖੜੂਗਾ ਨਾ। ਤੇ ਜਾਚ ਸਿੱਖਣੀ ਵੀ ਚਾਹੀਦੀ ਆ।
ਹਾਂਜੀ। ਹਾਂਜੀ, ਉਹ ਤੇ ਹੈਗਾ ਹੀ ਆ।
ਕੋਈ ਨਾ ਕੋਈ ਚੀਜ਼ ਮੰਗਾਉਣੀ ਪੈ ਜਾਂਦੀ ਅੱਡੇ ਤੋਂ।
ਆਹੋ, ਜਦੋਂ ਇਹ ਘਰ ਨਹੀਂ ਹੁੰਦੇ ਫਿਰ ਮੈਨੂੰ ਬੜੀ ਤੰਗੀ ਹੁੰਦੀ ਆ।
ਉਹੀ ਨਾ, ਫੇਰ ਜਾ ਕੇ ਨੇ ਝੱਟ ਲਿਆ ਦਿਆ ਕਰਨੀ ਆ। ਪੁੱਤ ਅਨਮੋਲ ਤੇ ਜੇ ਨਿੱਕਾ ਵਾ ਤੇ ਵੱਡੇ ਦੋਵੇਂ ਨਾ ਜਦੋਂ ਕੋਈ ਸੰਦ ਲੈ ਕੇ ਘਰੋਂ ਬਾਹਰ ਜਾਂਦੇ ਆ ਨਾ, ਮੇਰਾ ਦਿਲ ਡਰਦਾ ਹੀ ਰਹਿੰਦਾ ਵਾ। ਸੜਕਾਂ ਤੇ ਟ੍ਰੈਫਿਕ ਬੜੀ ਆ, ਨਸ਼ੇ ਪੱਤੇ ਲੋਕਾਂ ਨੇ ਬੜੇ ਖਾਦੇ ਹੁੰਦੇ ਆ। ਜਿੰਨਾ ਚਿਰ ਘਰ ਨਹੀਂ ਨਾ ਆਉਂਦੇ, ਜਾਨ ਸੂਲੀ ਤੇ ਟੰਗੀ ਰਹਿੰਦੀ ਆ। ਚੱਲ ਕੋਈ ਗੱਲ ਨਹੀਂ, ਜਾਚ ਸਿੱਖਣੀ ਮਾੜੀ ਗੱਲ ਨੀ ਗੀ, ਕਿਤੇ ਨਾ ਕਿਤੇ ਬੱਚੇ ਨੂੰ ਜਾਣਾ ਹੀ ਪੈਂਦਾ ਵਾ। ਪਰ ਇਹ ਆ, ਮਾਵਾਂ ਦਾ ਦਿਲ ਜਿਹੜਾ ਨਾ ਉਹ ਛੋਟਾ ਹੁੰਦਾ ਵਾ, ਬੱਚਿਆਂ 'ਚ ਹੀ ਧਿਆਨ ਰਹਿੰਦਾ ਵਾ, ਬੜੇ ਔਖੇ ਪਾਲੀਦੇ ਆ।
ਹਾਂਜੀ ਮੰਮੀ ਜੀ, ਇਹ ਤੇ ਗੱਲ ਹੈਗੀ ਆ, ਤਾਂ ਹੀ ਤੇ ਮੈਂ ਡਰਨੀ ਆ। ਮੇਰਾ ਤੇ ਮਨ ਹੀ ਨਹੀਂ ਹੈਗਾ ਸਕੂਟਰੀ ਲਿਆਉਣ ਦਾ। ਮੈਨੂੰ ਤੇ ਇਹ ਹੀ ਵੀ ਜਦੋਂ ਘਰ ਆ ਗਈ ਤੇ ਇਹਨੇ ਜਿੱਦ ਕਰਨੀ ਆ, ਪਰ ਹੁਣ ਮੈਂ ਵੀ ਕੀ ਕਰਾਂ, ਜਦੋਂ ਬਾਹਰ ਬੱਚੇ ਕਹਿੰਦੇ ਆ ਨਾ ਮੇਰੇ ਕੋਲ ਆਹ ਚੀਜ਼ ਹੈਗੀ ਆ, ਮੈਨੂੰ ਚਲਾਉਣੀ ਵੀ ਆਉਂਦੀ ਆ, ਫਿਰ ਤਰਸ ਆਉਂਦਾ ਵਾ ਵੀ ਅਸੀਂ ਕਾਹੇ ਜੋਗੇ ਵੀ ਨਹੀਂ ਰਹੇ। ਤੇ ਉੱਤੋਂ ਇਹਨੇ ਇੱਕ ਹੋਰ ਗੱਲ ਫੜੀ ਆ, ਹੁਣ ਘਰ ਬਣਾ ਦਿਓ ਛੇਤੀ। ਮੰਮੀ ਜੀ, ਘਰ ਬਣਾਉਣ ਵਾਸਤੇ 100 ਚੀਜ਼ਾਂ ਦੀ ਲੋੜ ਵਾ, ਤੇ ਮੈਂ ਐਡੀ ਛੇਤੀ ਅਸੀਂ ਕਿੱਥੋਂ ਲੈ ਆਉਣੀਆਂ ਵਾ? ਪਰ ਨਿਆਣੇ ਆ ਨਾ, ਕਿੱਦਾਂ ਸਮਝਾਈਏ ਇਹਨਾਂ ਨੂੰ?
ਵੇਖ ਹੁਣ ਦੋਵਾਂ ਦੀ ਕਿੱਡੀ ਜੋਟੀ ਬਣੀ ਆ। ਪਹਿਲਾਂ ਉਹਨੂੰ ਘਰੋਂ ਕੱਢ ਦਿੱਤਾ ਤੇ ਹੁਣ ਚੁੱਪ ਕਰਕੇ ਚਲ ਜਾਂਦੀ ਮਾਤਾ ਉਧਰ, ਨਾ ਦੱਸਦੀ ਆ ਕਿ ਮੈਂ ਚੱਲੀ ਆ ਉਧਰ। ਕਿੱਡੀ ਛੇਤੀ ਭੱਜੀ ਜਾਂਦੀ ਆ। ਸਕੂਟਰੀ ਵਾਸਤੇ ਪੈਸੇ ਦੇਤੇ ਹੋਣੇ ਨਾ, ਤਾਂ ਹੀ ਜਾਂਦੀ ਉਧਰ। ਏਦਾਂ ਕਰਦੀ ਆ, ਮਾਤਾ ਨੂੰ ਪੁੱਛਦੀ ਆ ਜਾ ਕੇ ਕਿ ਕਿੰਨੇ ਪੈਸੇ ਦਿੱਤੇ ਉਹਨਾਂ ਨੂੰ।
ਕੋਈ ਗੱਲ ਨਹੀਂ ਪੁੱਤ, ਬੱਚਿਆਂ ਨੂੰ ਵੀ ਹੁੰਦਾ ਵਾ ਜਦੋਂ ਲੋਕਾਂ ਦੇ ਬਣੇ ਘਰ ਵੇਂਦੇ ਆ ਨਾ, ਫਿਰ ਫਿਕਰ ਤੇ ਬੱਚੇ ਕਰਦੇ ਹੀ ਆ ਵੀ ਅਸੀਂ ਇਦਾਂ ਦੇ ਘਰ ਵਿੱਚ ਰਹਿਣ ਡਏ ਆ। ਕਿਸੇ ਗੱਲ ਦਾ ਫਿਕਰ ਨਹੀਂਗਾ ਕਰਨਾ, ਅਸੀਂ ਤੁਹਾਡੇ ਨਾਲ ਵਾਂ। ਮੈਂ ਤਾਂ ਸਕੂਟਰੀ ਤੁਹਾਨੂੰ ਘਰੋਂ ਲੈ ਕੇ ਦੇਣੀ ਸੀ, ਤੁਸੀਂ ਤਾਂ ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਆਪਣੇ ਪਿਓ ਨਾਲ ਗੱਲ ਕੀਤੀ, ਤਾਂ ਪੈਸੇ ਮੈਂ ਤੁਹਾਨੂੰ ਖਰਚੇ ਨਹੀਂ ਦੇਣੇ। ਚੱਲ ਕੋਈ ਗੱਲ ਨਹੀਂ, ਜੇ ਹੁਣ ਆ ਵੀ ਗਈ ਆ ਨਾ ਤੇ ਘਰ ਦਾ ਵੀ ਫਿਕਰ ਨਾ ਕਰੋ। ਅਸੀਂ ਦੋਵੇਂ ਜੀ ਇਹੋ ਹੀ ਸਲਾਹ ਕਰਨ ਡਏ ਆ, ਜਿੰਨੀ ਛੇਤੀ ਹੋ ਸਕਿਆ ਨਾ ਅਸੀਂ ਨੀਹਾਂ ਭਰ ਦੇਣੀਆਂ ਵਾ ਤੇ ਘਰ ਤੁਹਾਡਾ ਬਣਾ ਦੇਣਾ ਵਾ। ਕੋਈ ਨਹੀਂ, ਬੱਚੇ ਨੂੰ ਰੀਝ ਵਾ, ਕਿਉਂਕਿ ਉਧਰ ਉਹੋ ਜਿਹਾ ਘਰ ਰਹਿ ਕੇ ਆਇਆ ਵਾ ਨਾ, ਇੱਧਰ ਆਣ ਕੇ ਹੁਣ ਉਹਨੂੰ ਚੰਗਾ ਨਹੀਂਗਾ ਲੱਗਦਾ। ਮੈਂ ਵੀ ਉਹਦੀ ਨਾ ਮੁਸ਼ਕਲ ਸਮਝਦੀ ਆ।
ਉਹ ਤੇ ਹੈਗਾ ਹੀ ਆ ਮੰਮੀ ਜੀ, ਪਰ ਤੁਸੀਂ ਵੀ ਸਾਡੇ ਵਾਸਤੇ ਕਿੰਨਾ ਕੁ ਕਰੋਗੇ? ਅੱਗੇ ਥੋੜਾ ਕੀਤਾ ਵਾ, ਫਿਰ ਦਲਜੀਤ ਤੁਹਾਨੂੰ ਗੱਲਾਂ ਕਰੂਗਾ, ਉਹ ਨਹੀਂ ਨਾ ਸੁਣੀਆਂ ਜਾਂਦੀਆਂ ਫਿਰ।
ਕੋਈ ਗੱਲ ਨਹੀਂ ਪੁੱਤ, ਮਾਂ ਪਿਓ ਨੂੰ ਨਾ ਧੀਆਂ ਪੁੱਤਾਂ ਵਾਸਤੇ ਕਰਨਾ ਵੀ ਪੈਂਦਾ ਵਾ ਤੇ ਗੱਲਾਂ ਵੀ ਸੁਣਨੀਆਂ ਪੈਂਦੀਆਂ ਵਾ, ਤੇ ਨਾਲੇ ਗੱਲ ਕਰੂਗਾ ਵੀ ਕਿਹੜੀ ਗੱਲੋਂ? ਉਹਨੇ ਕਿਹੜੀ ਲਿਆ ਕੇ ਤਨਖਾਹਾਂ ਸਾਰੀਆਂ ਸਾਡੇ ਹੱਥ ਤੇ ਰੱਖੀਆਂ ਸੀ ਵੀ ਜਿਹੜੇ ਉਹਦੇ ਪੈਸੇ ਅਸੀਂ ਤੁਹਾਨੂੰ ਦੇਣੇ ਆ। ਘਰ ਇਹ ਵੀ ਕਮਾਈ ਕਰਦਾ ਰਿਹਾ ਤੇ ਜਦੋਂ ਉਹ ਨੌਕਰੀ ਤੇ ਲੱਗਾ ਸੀ ਬਥੇਰੇ ਪਾਪੜ ਅਸੀਂ ਵੇਲੇ ਸੀ ਉਹਦਾ ਕਰਕੇ। ਤੁਸੀਂ ਕਿਸੇ ਗੱਲ ਦਾ ਸਾਡਾ ਨਾ ਫਿਕਰ ਕਰੋ ਵੀ ਸਾਨੂੰ ਗੱਲਾਂ ਕਰੂ, ਮੈਨੂੰ ਗੱਲ ਕਰੂਗਾ ਨਾ ਉਹਦਾ ਘਰ ਮੈਂ ਉੱਥੇ ਹੀ ਪੂਰਾ ਕਰ ਦਿੰਦੀ ਹੁੰਦੀ ਆ।
ਚਲੋ ਕੋਈ ਨਹੀਂ ਮੰਮੀ, ਤੁਹਾਡੇ ਆਸਰੇ ਤੇ ਫਿਕਰ ਨਹੀਂ ਹੈਗੀ ਕੋਈ, ਤੇ ਕੋਈ ਗੱਲ ਨਹੀਂ, ਅੱਗੇ ਤੁਸੀਂ ਇਦਾਂ ਹੀ ਚੱਲ ਜਾਂਦੇ ਬਾਹਰੋਂ ਬਾਹਰ, ਪਰ ਅੱਜ ਨਹੀਂ ਮੈਂ ਜਾਣ ਦੇਣਾ। ਆਓ ਘੁੱਟ ਘੁੱਟ ਚਾਹ ਪੀਏ।
ਚੱਲ ਪੁੱਤ, ਅੱਜ ਮੈਂ ਨਾ ਚਾਹ ਪੀ ਕੇ ਹੀ ਜਾਣਾ ਵਾ, ਬਣਾ ਤੂੰ ਚਾਹ ਫਿਰ।
ਆ ਜਾਓ ਫਿਰ।
ਮੈਂ ਤੇ ਨਾ ਉਧਰੋਂ ਹੋ ਕੇ ਆਈ ਆ ਤੇ ਮਾਂ ਪੁੱਤ ਬੜੇ ਹੀ ਖੁਸ਼ ਸੀ। ਮੁੰਡਾ ਕਹਿਣ ਡਿਆ ਸੀ ਮੈਨੂੰ ਸਕੂਟਰੀ ਦੀ ਜਾਚ ਸਿਖਾਓ।
ਰਮਨ ਖੁਸ਼ ਤੇ ਹੋਣਾ ਹੀ ਆ, ਨਵੀਂ ਚੀਜ਼ ਆਈ ਆ ਘਰ।
ਆਹ ਤੇ ਮੈਂ ਉਹਨੂੰ ਕਹਿਣ ਡਈ ਹਾਂ ਚੱਲ ਬੱਚੇ ਦਾ ਜੀਅ ਤਾਂ ਕਰਦਾ ਹੀ ਆ ਮੈਂ ਚਲਾਵਾਂ, ਤੇ ਪਰ ਜੇ ਇੱਕ ਦਬਕਾ ਮਾਰ ਕੇ ਰੱਖੀ, ਸੜਕ ਦੇ ਉੱਤੋਂ ਨਾ ਲੰਘਿਆ ਨਹੀਂ ਜਾਂਦਾ।
ਆਹ ਰੋਡ ਬੜਾ ਚੱਲਦਾ ਨਾ ਇਹ।
ਉਹੀ ਗੱਲ ਆ, ਡਰ ਲੱਗਦਾ ਵਾ ਨਿਆਣੇ ਨੂੰ ਉੱਥੋਂ ਤੱਕ ਘੱਲੀਏ ਤੇ। ਉਹਦੀ ਵੀ ਰੀਝ ਸੀ ਵੀ ਨਵੀਂ ਨਵੀਂ ਚੀਜ਼ ਲਈ ਆ ਤੇ ਮੈਂ ਜਾਚ ਸਿੱਖਾਂ। ਚਲੋ ਬੱਚਿਆਂ ਨੂੰ ਹੁੰਦਾ ਵੀ ਆ। ਤੇ ਨਾਲੇ ਨਾ ਆਪਣੀ ਮਾਂ ਨੂੰ ਕਹਿਣ ਡਿਆ ਸੀ ਵੀ ਮੰਮੀ ਹੁਣ ਘਰ ਵੀ ਬਣਾਈਏ।
ਘਰ ਤੇ ਮੇਰਾ ਵੀ ਇਰਾਦਾ ਰਮਨ ਉਹਨਾਂ ਦਾ ਬਣ ਜੇ। ਪਹਿਲੀ ਗੱਲ ਇਹ ਆ ਵੀ ਮੈਂ ਇਹਨੂੰ ਕਹਿੰਦਾ ਵਾਂ ਦਲਜੀਤ ਨੂੰ ਕਿ ਉਹਦਾ 6 ਲੱਖ ਰੁਪਈਆ ਦੇ।
ਤੇ ਕਹਿਣਾ ਤੁਸੀਂ ਕਦੋਂ ਆ? ਤੁਹਾਨੂੰ ਮੈਂ ਉਦਣ ਵੀ ਕਿਹਾ ਸੀ। ਭਲਾ ਇਹਨੂੰ ਤਨਖਾਹ ਨਹੀਂ ਮਿਲਦੀ? ਇਹ ਕੰਨਾਂ ਕੇਸਲ ਮਾਰ ਕੇ ਬੈਠਾ ਵਾ। ਇਹਦਾ ਇਰਾਦਾ ਹੋਣਾ ਵਾ ਵੀ ਜੇ ਸਰਦਾ ਏਦਾਂ ਤਾਂ ਸਾਰ ਹੀ ਲੈਣਾ, ਪਰ ਏਦਾਂ ਨੀ ਗੀ ਗੱਲ ਬਣਨੀ। ਪੈਸੇ ਤਾਂ ਉਹਨੂੰ ਦੇਣੇ ਪੈਣੇ ਆ। ਇੱਕ ਤਾਂ ਉਹਨੂੰ ਘਰੋਂ ਕੱਢਤਾ ਵਾ, ਦੂਜਾ ਪੈਸਾ ਵੀ ਕੋਈ ਨਹੀਂ ਦੇਣਾ। ਇਹ ਗਲਤ ਕੰਮ ਕਰਨ ਡਿਆ ਵਾ ਦਲਜੀਤ।
ਮੈਨੂੰ ਉਦਣ ਕਹਿੰਦਾ ਸੀ ਵੀ ਡੈਡੀ ਜੀ ਕੋਈ ਗੱਲ ਨਹੀਂ, ਮੇਰੇ ਕੋਲ ਤੇ ਹੈ ਨਹੀਂ, ਮੈਂ ਫੜ ਫੁੜ ਕੇ ਦੇ ਦਿੰਦਾ। ਤੇ ਮੈਂ ਕਿਹਾ ਤਨਖਾਹਾਂ ਕਿੱਥੇ ਜਾਂਦੀਆਂ ਤੁਹਾਡੀਆਂ ਦੋਵਾਂ ਜੀਆਂ ਦੀਆਂ?
ਆਹੋ ਠੀਕ ਆ।
ਉਹ ਤੁਹਾਨੂੰ ਪਤਾ ਖਰਚੇ ਬੜੇ ਆ, ਊਂ ਫਲਾਣਾ ਢੀਂਗਾ, ਇੱਦਾਂ ਦੀਆਂ ਗੱਲਾਂ ਮਾਰ ਕੇ ਤੇ ਮੈਨੂੰ ਟਾਲਤਾ ਸੀ ਉਹਨੇ।
ਕਾਹਦੇ ਖਰਚੇ ਆ? ਜੇ ਤੁਹਾਡੇ ਖਰਚੇ ਆ ਤਾਂ ਉਹਨਾਂ ਦਾ ਖਰਚਾ ਕੋਈ ਨਹੀਂਗਾ। ਤੁਹਾਡਾ ਤੇ ਮੁੰਡਾ ਸਕੂਲ ਨਹੀਂ ਜਾਣ ਡਿਆ, ਉਹਦਾ ਤਾਂ ਮੁੰਡਾ ਵੀ ਸਕੂਲ ਜਾਣ ਡਿਆ, ਵੱਡੀ ਕਲਾਸ ਵਿੱਚ ਹੋਇਆ ਵਾ।
ਇੱਦਾਂ ਕਰ, ਮੇਰੀ ਗੱਲ ਸੁਣ, ਮੇਰੇ ਖਾਤੇ 'ਚ ਨਾ 12 ਕੁ ਲੱਖ ਰੁਪਈਆ ਹੈਗਾ ਵਾ। ਅਬ ਥੋੜ੍ਹਾ ਜਿਹਾ ਵੱਧ ਹੀ ਹੋਊਗਾ ਵਿਆਜ ਵੂਜ ਪਾ ਕੇ, ਤੇ ਨਹੀਂ ਤਾਂ ਇੰਨਾ ਕੁ ਤਾਂ ਹੈਗਾ ਹੀ ਆ ਨਾ। ਤੇ ਮੇਰਾ ਇਰਾਦਾ ਵਾ ਵੀ ਉਹਨੂੰ ਕਹਾਂ ਵੀ 4 ਲੱਖ ਰੁਪਈਆ ਜੋਬਨ ਤੇਰਾ ਹੀ ਓ ਤੇ 4 ਹੀ ਸਾਡਾ ਲਾ ਲਾ, 8 ਲੱਖ ਰੁਪਈਆ ਲੈ ਤੇ ਆਪਣੀ ਨੀਂਹ ਨੂੰਹਾਂ ਭਰ ਤੂੰ।
ਮੈਂ ਮੰਨਦੀ ਆ 8 ਲੱਖ ਤੇ ਤੁਸੀਂ ਦੇ ਦੋਗੇ, ਇਹਦਾ ਮਤਲਬ ਇਹ ਆ ਵੀ ਉਹਨੇ ਕੋਈ ਪੈਸਾ ਹੀ ਨਹੀਂ ਦੇਣਾ। ਉਹ 8 ਲੱਖ ਤਾਂ ਸਾਡੇ ਹੱਥ 'ਚ ਹੈ ਹੀ ਆ, ਉਹ ਤੇ ਅਸੀਂ ਦਵਾਂਗੇ ਹੀ, ਪਰ ਜਿਹੜਾ ਉਹਦੇ ਕੋਲ ਲੈਣਾ ਨਾ ਪਹਿਲਾਂ ਉਹ ਦਵਾਓ। ਜੇ ਅਸੀਂ ਉਹਨੂੰ ਦੇਤੇ ਨਾ ਮੁੜ ਕੇ ਇਹਨੇ ਪੈਸਾ ਨਹੀਂ ਜੇ ਦੇਣਾ ਕੋਈ ਵੀ।
ਉਹ ਤਾਂ ਰਮਨ ਮੈਂ ਤੇਰੀ ਗੱਲ ਮੰਨਦਾ ਵਾਂ, ਮੈਂ ਪਤਾ ਗੱਲ ਕੀ ਆ, ਜੇ ਹੁਣ ਉਹਨੂੰ ਜ਼ਿਆਦਾ ਵੀ ਕਵਾਂ ਤੇ ਅਗਲਾ ਕਹੂਗਾ ਮੈਂ ਨਹੀਂ ਦਿੰਦਾ, ਤੇ ਫਿਰ ਕੀ ਕਰ ਲੈਣਾ?
ਦਿੰਦਾ ਕਿਉਂ ਨਹੀਂਗਾ? ਅਜੇ ਤਾਂ ਸਾਡੇ ਹੱਥ ਵਿੱਚ ਵਾ, ਫਿਰ ਇਹਨੂੰ ਵੀ ਬਾਹਰ ਕੱਢਾਂਗੇ ਵੀ ਜਾ ਜਾ ਕੇ ਤੇ ਤੂੰ ਵੀ ਬਣਾ ਲਾ।
ਮੈਂ ਤਾਂ ਤੈਨੂੰ ਉਦਣ ਕਿਹਾ ਸੀ, ਮੈਂ ਕਿਹਾ ਵੀ ਤੂੰ ਆਪ ਜਾ।
ਉਹ ਮੈਂ ਬਾਅਦ ਚ ਜਾਊਂਗੀ, ਫੇਰ ਪਤਾ ਕੀ ਆਂਦੇ ਦੋਵੇਂ ਜੀ ਵੀ ਮਾਤਾ ਤੂੰ ਉਹਨਾਂ ਵੱਲ ਹੋ ਗਈ ਆ, ਪਹਿਲਾਂ ਜਾ ਕੇ ਤੁਸੀਂ ਗੱਲ ਕਰੋ। ਜੇ ਤੁਹਾਡੇ ਕਿਹਾ ਨਾ ਮੰਨੂਗਾ ਫਿਰ ਮੈਂ ਆਪੇ ਗੱਲ ਕਰ ਲੂੰਗੀ।
ਇੱਕ ਵਾਰੀ ਤੇ ਉਹਨੂੰ ਮੈਂ ਕਹਿ ਤਾ ਵਾ, ਤੇ ਜੇ ਤੂੰ ਕਹਿੰਦੀ ਆ ਤੇ ਇੱਕ ਵਾਰੀ ਮੈਂ ਹੋਰ ਪੁੱਛ ਕੇ ਵੇਖ ਲੈਣਾ।
ਦਬਕੇ ਨਾ ਕਹੋ ਨਾ, ਆਰਾਮ ਨਾਲ ਨਾ ਕਹੋ, ਆਰਾਮ ਨਾਲ ਨਹੀਂ ਉਹਨੇ ਮੰਨਣਾ ਹੈਗਾ।
ਦਬਕਾ ਹੁਣ ਰਮਨ ਨੂੰ ਮੈਂ ਮਾਰ ਥੋੜ੍ਹਾ ਦੇਣਾ ਵਾ, ਕਹਿਣਾ ਤਾਂ ਮੈਂ ਮੂੰਹ ਨਾਲ ਹੀ ਆ।
ਚੱਲ ਗੱਲ ਤੇ ਕਰੋ ਉਹਦੇ ਨਾਲ।
ਤੇ ਮੈਂ ਕਰਦਾ ਇੱਕ ਵਾਰੀ ਫੇਰ ਪੁੱਛ ਲੈਣਾ ਉਹਨੂੰ।
ਆਹੋ ਜਾਓ ਜਾ ਕੇ ਗੱਲ ਕਰੋ ਤੇ ਮੈਨੂੰ ਆਣ ਕੇ ਦੱਸੋ ਵੀ ਕੀ ਆਂਦਾ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ ਵੀ ਕਿੱਦਾਂ ਪੈਸੇ ਕਢਾਉਣੇ ਇਹਦੇ ਕੋਲ।
ਚੱਲ ਮੈਂ ਪੁੱਛ ਕੇ ਆਉਣਾ ਕੀ ਕਹਿੰਦਾ।
ਹੱਦ ਹੋ ਗਈ ਆ, ਜੇ ਕਿਤੇ ਇਹਨੇ ਲੈਣੇ ਹੁੰਦੇ ਨਾ ਤਾਂ ਖਾ ਲੈਣਾ ਸੀ ਉਹਨਾਂ ਨੂੰ ਵੱਢ ਵੱਢ ਕੇ ਵੀ ਮੇਰੀ ਨਾ ਜਾਨ ਹੀ ਇਹਨਾਂ ਪੈਸਿਆਂ ਤੇ ਟਿਕੀ ਆ, ਦਓਗੇ ਤੇ ਫੇਰ, ਨਹੀਂ ਤੇ ਮੈਂ ਮਾਰੀ ਚੱਲਿਆ ਵਾਂ। ਹੁਣ ਉਹਨਾਂ ਨੂੰ ਲੋੜ ਵਾ, ਹੁਣ ਵੇਖ ਕੰਨੀ ਖਸਕਾਉਂਦਾ ਫਿਰਦਾ ਵਾ, ਨਾ ਹੀ ਨਹੀਂ ਲੈਣ ਡਿਆ। ਪੈਸੇ ਤੇ ਕੋਲ ਹੈਗੇ ਆ, ਦੋਵੇਂ ਜੇ ਮੀਸਣੇ ਬਣੇ ਆ। ਕੋਈ ਗੱਲ ਨਹੀਂ, ਤੁਹਾਡੇ ਨਾਲ ਤਾਂ ਗੱਲ ਮੈਂ ਕਰਦੀ ਆ ਵੀ ਦੇਣੇ ਪੈਸੇ ਕਿ ਨਹੀਂ ਦੇਣੇ।
ਪਤਾ ਨਹੀਂ ਦੋਵੇਂ ਜੀ ਅੰਦਰ ਕੀ ਬੁੜਬੁੜ ਕਰਨ ਡੇ ਆ। ਮੰਮੀ, ਗੱਲ ਸੁਣਿਓ ਮੇਰੀ।
ਹਾਂ ਦੱਸ, ਹੁਣ ਕਿਹੜੀ ਗੱਲ ਦੱਸਣੀ ਤੂੰ ਮੈਨੂੰ?
ਮੇਰੇ ਨਾਲ ਤਾਂ ਬੜੇ ਔਖੇ ਰਹਿੰਦੇ ਆ, ਜਦੋਂ ਉਧਰੋਂ ਆਉਂਦੇ ਬੜੇ ਖੁਸ਼ ਹੁੰਦੇ ਆ।
ਤੈਨੂੰ ਚੰਗਾ ਨਹੀਂ ਲੱਗਦਾ?
ਨਹੀਂ ਲੈਤੀ ਹੁਣ ਉਹਨੂੰ ਸਕੂਟਰੀ?
ਆਹੋ ਲੈਤੀ ਆ।
ਏਦਾਂ ਲਟਾਈ ਜਾਓ ਪੈਸੇ।
ਕਾਹਦੇ ਪੈਸੇ ਲਟਾਉਣ ਡਏ ਆ? ਨਾ ਤੁਸੀਂ ਨਹੀਂ ਸਾਰੀਆਂ ਚੀਜ਼ਾਂ ਲਈਆਂ, ਜੇ ਉਹਨਾਂ ਸਕੂਟਰੀ ਲੱਲੀ ਆ ਤੇ ਤੈਨੂੰ ਕਾਹਦੀ ਤਕਲੀਫ ਹੋਣ ਡਈ ਇੰਨੀ?
ਸਾਡੇ ਤੇ ਤਾਂ ਬੜਾ ਦੁੱਖ ਹੁੰਦਾ ਤੁਹਾਨੂੰ।
ਕਾਹਦਾ ਦੁੱਖ ਆਉਂਦਾ ਵਾ?
ਕੋਈ ਗੱਲ ਕਹਿ ਦੋ ਬੜਾ ਉੱਡ ਉੱਡ ਕੇ ਪੈਂਦੇ ਤੁਸੀਂ, ਉਧਰ ਬੜੀਆਂ ਹੱਸ ਹੱਸ ਕੇ ਗੱਲਾਂ ਕਰਦੇ।
ਨਹੀਂ ਤੇਰੇ ਨਾਲ ਵੀ ਹੱਸ ਕੇ ਹੀ ਗੱਲਾਂ ਕਰਦੀ ਹਾਂ, ਤੂੰ ਕੰਮ ਹੀ ਏਦਾਂ ਦੇ ਕੀਤੇ, ਕਦੀ ਉਹਦਾ ਚੋਰੀ ਦਾ ਨਾਂ ਲਾ ਦੇ, ਕਦੀ ਉਹਦਾ ਕਾਹੇ ਦਾ ਨਾਂ ਲਾ ਦੇ।
ਤੇ ਜੇ ਮੰਮੀ ਇੰਨਾ ਪਿਆਰ ਆਉਂਦਾ ਸੀ ਤੇ ਘਰੋਂ ਕਿਉਂ ਕੱਢਿਆ ਫਿਰ ਉਹਨੂੰ? ਇੱਥੇ ਰਹਿਣ ਦਿੰਦੇ।
ਨਹੀਂ ਤੂੰ ਵੀ ਬਥੇਰਾ ਕੁਝ ਕਰਦੀ ਰਹੀ ਆ, ਤੇਰੀਆਂ ਗੱਲਾਂ ਵਿੱਚ ਹੀ ਮੈਂ ਆ ਗਈ ਹਾਂ।
ਨਾ ਤੁਸੀਂ ਤੇ ਕੁਝ ਕੀਤਾ ਹੀ ਨਹੀਂ, ਅਸੀਂ ਕੀਤਾ ਸਭ ਕੁਝ ਕੇ।
ਚੱਲ ਕੋਈ ਨਹੀਂ, ਜੇ ਮੈਂ ਘਰੋਂ ਕੱਢਤਾ ਨਾ, ਹੁਣ ਉਹਨਾਂ ਨੂੰ ਘਰ ਬਣਾ ਕੇ ਵੀ ਦੱਸੂਗੀ ਵੀ ਏਦਾਂ ਬਣਾ ਕੇ ਦੇਈਦਾ ਈ।
ਸਕੀਮਾਂ ਵੀ ਤੁਸੀਂ ਦਿੰਦੇ ਨਹੀਂ, ਸੰਦੀਪ ਏਦਾਂ ਕਰਿਆ ਕਰ, ਓਦਾਂ ਕਰਿਆ ਕਰ।
ਨਾ ਸੰਦੀਪ ਤੇ ਭੋਲੀ ਸੀ, ਸੰਦੀਪ ਨੂੰ ਤਾਂ ਕੋਈ ਪਤਾ ਹੀ ਨਹੀਂ ਸੀ, ਮੈਂ ਹੀ ਸਕੀਮਾਂ ਦਿੰਨੀ ਹਾਂ।
ਚੱਲ ਸੰਦੀਪ ਚਲਾਕ ਹੀ ਤੇ ਤੁਸੀਂ ਕਿਹੜਾ ਘੱਟ ਹੀ।
ਅੱਜ ਬਸ ਬਸ ਜਾਣਦੇ ਗੱਲ, ਜਿਹੜਾ ਕੰਮ ਕਰਨ ਡਈ ਉਹ ਕਰ ਲਾ। ਉਦਾਂ ਹੀ ਕਹਿ ਵੀ ਸਕੂਟਰੀ ਲਿਆਂਦੀ ਤੇ ਮੈਨੂੰ ਚੰਗੀ ਨਹੀਂ ਲੱਗਣ ਡਈ।
ਚੰਗੀ ਨਹੀਂ ਲੱਗਣ ਦੀ।
ਤੇ ਉਧਰ ਚੱਲ ਜਾਓ ਤੁਸੀਂ ਵੀ ਫਿਰ।
ਆਫਰੀ ਫਿਰਨ ਡਈ ਆ। ਤੂੰ ਸਕੂਟਰੀ ਕਿੱਥੇ ਵੇਖ ਲਈ? ਮੈਂ ਤਾਂ ਉਹਨਾਂ ਦੇ ਘਰ ਗਈ ਹਾਂ।
ਮੈਂ ਤੇ ਕੱਪੜੇ ਸੁੱਕਣੇ ਪਾਉਣ ਡਈ ਆ, ਤਾਂ ਵੇਖੀ ਮੈਂ।
ਆਹ ਕੱਪੜੇ ਸੁੱਕਣੇ ਪਾਉਣ ਨਹੀਂ ਗਈ, ਉਦਾਂ ਹੀ ਬਿੱਲੀ ਵਾਂਗ ਝਾਤੀਆਂ ਮਾਰਦੀ ਹੋਣੀ ਆ ਨਾ ਵੀ ਉਹਨਾਂ ਦੇ ਘਰ ਕੀ ਬਣ ਡਿਆ।
ਮੇਰਾ ਕੋਠਾ, ਮੈਂ ਜਿੱਥੇ ਮਰਜ਼ੀ ਝਾਤੀ ਮਾਰਾਂ, ਤੁਹਾਨੂੰ ਕੀ ਇਹਦੇ ਨਾਲ ਮਤਲਬ ਆ?
ਤੇਰਾ ਕੋਠਾ ਨਹੀਂ ਅਜੇ ਕੱਲੀ ਦਾ, ਇਹ ਜੇ ਸਾਂਝਾ ਕੋਠਾ ਵਾ।
ਸਾਂਝਾ ਕੋਠਾ ਵਾ ਤੇ ਤੁਸੀਂ ਲਟਾਈ ਜਾਓ ਪੈਸੇ, ਤੁਹਾਨੂੰ ਕੀ ਆ?
ਕੋਈ ਗੱਲ ਨਹੀਂ, ਜਿੰਨਾ ਮੇਰਾ ਇਹ ਪੁੱਤ ਵਾ ਨਾ, ਓਨਾ ਹੀ ਉਹ ਵਾ। ਜੋ ਸਾਡਾ ਜੀ ਕਰੂ ਉਹ ਕਰਾਂਗੇ ਅਸੀਂ।
ਤੁਸੀਂ ਇਹਨੂੰ ਨਹੀਂ ਇਹਨੂੰ ਨਹੀਂ ਪੁੱਤ ਮੰਨਦੇ ਤੁਸੀਂ, ਉਹਨੂੰ ਹੀ ਮੰਨਦੇ ਆ।
ਪੁੱਤ ਮੰਨਿਆ ਤੇ ਘਰ ਵਿੱਚ ਭਾਲਿਆ ਨਾ ਤੁਹਾਨੂੰ, ਜੇ ਪੁੱਤ ਨਾ ਮੰਨਦੇ ਧੱਕੇ ਮਾਰ ਕੇ ਬਾਹਰ ਕੱਢ ਦੇ।
ਜਦੋਂ ਅਸੀਂ ਤੁਹਾਨੂੰ ਪੈਸੇ ਦਿੰਦੇ ਸੀ ਨਾ, ਉਦੋਂ ਚੰਗੇ ਸੀ। ਤੇ ਮੈਂ ਸਾਰੀਆਂ ਗੱਲਾਂ ਸੁਣੀਆਂ ਤੁਹਾਡੀਆਂ।
ਕਿਹੜੀ ਗੱਲ ਸੁਣੀ ਤੂੰ? ਕੀ ਚੁਗਲੀ ਕੀਤੀ ਅਸੀਂ?
ਕੀ ਕੀ ਕਰਦੇ ਤੁਸੀਂ? ਬਥੇਰੀਆਂ ਚੁਗਲੀਆਂ ਕਰਦੇ, ਘੱਟ ਕਿਹੜੀ ਕਰਦੇ ਤੁਸੀਂ?
ਉਹ ਤੂੰ ਕੰਨ ਲਾ ਕੇ ਸਾਡੀਆਂ ਗੱਲਾਂ ਸੁਣਦੀ ਰਹਿਨੀ ਆ।
ਤੇ ਮੈਂ ਆਪਣੇ ਕੰਨ ਬੰਦ ਕਰ ਲਾਂ ਹੁਣ?
ਮੰਮੀ ਮੇਰੀ ਸੁਣੋ ਗੱਲ, ਜਦੋਂ ਘਰ 'ਚ ਰਹਿਣਾ ਵਾ ਗੱਲਾਂ ਸੁਣਨੀਆਂ ਹੀ ਆ।
ਆ ਜਾਣਦੇ ਜਾਣਦੇ ਗੱਲ ਨੂੰ। ਤੂੰ ਸੁਣੀ ਜਾਓ ਫਿਰ।
ਸਾਨੂੰ ਘਰੋਂ ਬਾਹਰ ਕੱਢ ਦੋ ਹੁਣ ਫਿਰ।
ਤੇ ਨਿਕਲ ਜੋ ਨਿਕਲਣਾ ਤੇ ਜਿੱਦਾਂ ਉਹ ਨਿਕਲੇ ਜਾਓ ਤੁਸੀਂ ਵੀ।
ਆਹੋ, ਪਹਿਲਾਂ ਉਹਨੂੰ ਕੱਢਿਆ, ਹੁਣ ਸਾਨੂੰ ਕੱਢ ਦੋ।
ਵੇ ਤੂੰ ਚੁੱਪ ਕਰ ਜਾ, ਤੈਨੂੰ ਨਾ ਕਿਸੇ ਗੱਲ ਦਾ ਪਤਾ ਨਾ ਹੋਰ।
ਸਾਰੀ ਗੱਲ ਦਾ ਮੰਮੀ ਮੈਨੂੰ ਪਤਾ ਵਾ।
ਕੀ ਪਤਾ ਤੈਨੂੰ?
ਕੀ ਕਰਦੇ ਹੋ ਤੁਸੀਂ? ਲਟਾਈ ਜੋ ਪੈਸੇ ਸਾਂਝੇ ਖਾਤੇ 'ਚੋਂ।
ਕਾਹਦੇ ਪੈਸੇ ਲਟਾਏ ਆ? ਉਹਨਾਂ ਨੂੰ ਨੀ ਕੋਈ ਚੀਜ਼ ਲੈ ਕੇ ਦੇਣੀ?
ਔਰ ਤੁਸੀਂ ਲੈ ਦਿੱਤੀ ਸਕੂਟੀ, ਮੈਨੂੰ ਪਤਾ ਵਾ। ਔਰ ਤੂੰ
ਜਾਂ ਫਿਰ ਅਸੀਂ ਲੈ ਕੇ ਦਿੱਤੀ ਆ, ਜਿੱਥੇ ਤੁਹਾਡੇ ਦੋਵਾਂ ਜੀਆਂ ਦਾ ਜ਼ੋਰ ਲੱਗਦਾ ਲਾ ਲਓ ਫਿਰ।
ਆਓ, ਇਹੋ ਕੋ ਕਰਨਾ ਹੁਣ। ਮੇਰਾ ਹਿੱਸਾ ਕਿੱਥੇ ਗਿਆ ਫਿਰ ਸਾਂਝੇ ਖਾਤੇ 'ਚੋਂ?
ਨਹੀਂ, ਤੇਰਾ ਹਿੱਸਾ ਦਿੰਨੇ ਤੈਨੂੰ, ਤੂੰ ਉਹਨੂੰ ਦੇਤੇ ਪੈਸੇ 6 ਲੱਖ ਇੱਕ ਦੇਣਾ, 9 ਲੱਖ ਤੂੰ ਇੱਕ ਦੇਣਾ, ਉਹ
ਅਸੀਂ ਨਹੀਂ ਦੇਣੇ ਦੂਣੇ
ਮੇਰੀ
ਨਹੀਂ ਦਿੰਦਾ।
ਪੈਸੇ।
ਸੁਣੋ ਗੱਲ, ਉਦੋਂ ਕੀ ਕਹਿੰਦੇ ਸੀ 2 ਲੱਖ ਦੇਣਾ ਵਾ, ਹੁਣ ਦੂਜੇ ਪਾਸੇ ਹੋ ਗਏ ਹੋ।
ਦੋ ਦਾ ਕੋਈ ਨਹੀਂ ਦੇਣਾ, 6 ਦੇਣਾ ਪੈਣਾ ਈ।
ਕਿਹੜੀ ਕਿਲੋ 6 ਲੱਖ ਦੇਣਾ ਪੈਣਾ ਵਾ?
ਦੋ ਉਦੋਂ ਦੇਣਾ ਸੀ ਜੇ ਤੂੰ ਸਾਡੇ ਨਾਲ ਸਹਿਮਤ ਰਹਿੰਦਾ। ਤੂੰ ਤਾਂ ਸਾਨੂੰ ਵੀ ਕੱਢਣ ਦੀਆਂ ਤਿਆਰੀਆਂ ਕੀਤੀਆਂ ਸੀ।
ਕਦੋਂ ਕੱਢਿਆ ਘਰੋਂ ਬਾਹਰ ਤੁਹਾਨੂੰ ਮੈਂ ਦੱਸੋ?
ਮੈਂ ਤਾਂ ਇੱਕੋ ਹੀ ਗੱਲ ਕਰਤੀ ਆ, ਮੇਰੇ ਨਾਲ ਜ਼ਿਆਦਾ ਕਲਾਮ ਕਰਨ ਦੀ ਲੋੜ ਨਹੀਂਗੀ। 9 ਲੱਖ ਇੱਕ ਜੇ ਤੂੰ ਨਹੀਂ ਨਾ ਦੇਣਾ 6 ਲੱਖ ਤੇ ਨਾ ਸਾਂਝੇ ਪੈਸੇ 'ਚ ਕੋਈ ਪੈਸਾ ਮਿਲਣਾ ਹੀ ਨਾ ਪੈਲੀ ਮਿਲਣੀ ਓ।
ਅਸੀਂ 6 ਲੱਖ ਨਹੀਂ ਦੇਣਾ ਤੇ ਨਹੀਂ ਦੇਣਾ, ਬਸ ਕਹਿਤਾ ਨਾ।
ਤੇ ਅੱਗੇ ਕਿਹੜੇ ਮਿਲਦੇ ਆ?
ਜੋ ਤੁਹਾਡਾ ਜੀ ਕਰਦਾ ਕਰ ਲਓ।
ਉਹ ਤੇ ਸਾਨੂੰ ਅੱਗੇ ਪਤਾ ਸੀ, ਤੁਸੀਂ ਇਦਾਂ ਹੀ ਕਰਨਾ ਸੀ ਸਾਡੇ ਨਾਲ।
ਅਸੀਂ ਨਹੀਂ ਕਰਨਾ, ਤੁਹਾਡੀ ਜ਼ੁਬਾਨ ਨੇ ਸਾਰੇ ਕੰਮ ਕਰਵਾਏ ਆ।
ਉਦੋਂ ਤਾਂ ਬੜਾ ਪੁੱਤ ਪੁੱਤ ਕਰਦੇ ਹੁੰਦੇ ਸੀ।
ਜਦੋਂ ਤੁਸੀਂ ਚੰਗੇ ਸੀ ਨਾ ਤੇ ਮੈਂ ਵੀ ਚੰਗੀ ਸੀ, ਹੁਣ ਜਦੋਂ ਤੇਰੀ ਜ਼ੁਬਾਨ ਚੱਲਣ ਡੈ ਪਈ ਤੇ ਮੈਂ ਵੀ ਉਦਾਂ ਦੀ ਹੋ ਗਈ ਆ।
ਓਏ ਅਸੀਂ ਮਾੜਾ ਕੀਤਾ ਕੀ ਮੰਮੀ? ਮੇਰੀ ਸੁਣ ਗੱਲ, ਕੀ ਮਾੜਾ ਕੀਤਾ ਤੁਹਾਡੇ ਨਹੀਂ ਦੱਸੋ।
ਤੇ ਚੰਗਾ ਵੀ ਕੀ ਕੀਤਾ ਦੱਸ ਮੈਨੂੰ?
ਦੱਸੋ ਨਾ ਕੀ ਮਾੜਾ ਕੀਤਾ? ਇੱਕ ਦਿਨ ਰੋਟੀ ਨਹੀਂ ਪਕਾ ਦਿੱਤੀ, ਉਹ ਗੱਲ ਹੀ ਨਾ ਬਸ।
ਆਹੋ ਉਹੀ ਆ, ਸੌ ਸੌ ਤੇ ਗੱਲ ਕਰਦੀ ਆ। ਜੇ ਉਹ ਘਰ ਆ ਹੀ ਗਈ, ਕਈ ਨਾ ਇਹਨੇ ਲਾਏ, ਮੇਰਾ ਸੋਨਾ ਕੱਢ ਲਿਆ ਤੇ ਮੇਰਾ ਆਹ ਕੱਢ ਲਿਆ।
ਨਹੀਂ, ਉਦੋਂ ਦੀ ਪਕਾ ਕੇ ਖਵਾਉਣੀ ਡਈ ਆ। ਜੇ ਇੱਕ ਦਿਨ ਨਹੀਂ ਪਕਾ ਕੇ ਖਵਾਈ ਫਿਰ ਕੀ ਹੋ ਗਿਆ?
ਖਵਾਉਣ ਡਈ ਆ। ਤੂੰ ਵੀ ਲਾਈ ਲੱਗ ਵਾਂ, ਉਹਦੇ ਮਗਰ ਲੱਗ ਗਿਆ ਵਾਂ।
ਤੇ ਹੁਣ ਮੰਮੀ ਕੰਮ ਤੇ ਨਹੀਂ ਜਾਣਾ ਹੁੰਦਾ ਅਸੀਂ?
ਜਾਣਾ ਤੂੰ ਕੰਮ ਤੇ, ਸੋਨਾ ਉਹਦਾ ਨਾਂ ਲਾਤਾ, ਭਾਵੇਂ ਪੇਕੇ ਦੇ ਆਈ ਹੋਵੇ।
ਆਹੋ, ਪੇਕੇ ਦੇ ਮੈਂ ਤੇ ਰੋਜ਼।
ਕੀ ਪਤਾ ਉਹ ਵੀ ਇੱਥੇ ਆਈ ਆ, ਪਤਾ ਕੋਈ ਨਹੀਂ ਉਹਦਾ ਵੀ।
ਆਹੋ, ਤੂੰ ਝਿੱਡੂ ਬਣਿਆ ਰਹਿ, ਅੱਖਾਂ ਮੀਟੀਆਂ ਰੱਖ, ਉਹਦੀਆਂ ਹੀ ਸੁਣੀ ਜਾ, ਮੇਰੀ ਨਾ ਸੁਣੀ।
ਝੁੱਡੂ ਬਣਿਆ ਰਿਹਾ ਆ। ਮੈਨੂੰ ਇਹਨਾਂ ਲੜਾ ਦੋ ਹੋਣਗੇ।
ਮੈਂ ਨਹੀਂ ਲੜਾਉਂਦੀ, ਆ ਜੋੜੇ ਹੱਥ, ਤੁਸੀਂ ਦੋਵੇਂ ਜਾਣੇ ਖੁਸ਼ ਰਹੋ।
ਉਹ ਖੁਸ਼ ਤੁਸੀਂ ਹੋਣਾ, ਨਵੇਂ ਪੁੱਤ ਦੇ ਹੇਜਲੇ ਬਣ ਗਏ ਤੁਸੀਂ।
ਚੱਲ ਬਸ ਕਰੋ ਤੁਸੀਂ ਵੀ। ਸੁਣ ਲਿਆ ਨਾ ਮੰਮੀ ਦੀਆਂ ਗੱਲਾਂ? ਤੁਸੀਂ ਬੜਾ ਬਣਦੇ ਹੁੰਦੇ ਸੀ ਮੰਮੀ ਤੇ। ਮੰਮੀ ਨੂੰ 10,000 ਰੁਪਇਆ ਦੇ ਦਿਓ ਤੇ ਮੰਮੀ ਨੂੰ 20 ਦੇ ਦਿਓ।
ਮੰਮੀ ਬਣ ਗਈ ਉਹਦੀ ਹੁਣ। ਬਣ ਗਈ ਮੰਮੀ ਉਹਦੀ ਹੁਣ।
ਮਾਸਾ ਜਿੰਨੀ ਕਦਰ ਨਹੀਂ ਪਾਈ ਉਹਨਾਂ ਨੇ ਤੁਹਾਡੀ।
ਇਹ ਸਕੂਟੀ ਨਾ ਇਹਨਾਂ ਲੈ ਕੇ ਦਿੱਤੀ ਓ।
ਤੇ ਇਹਨਾਂ ਨੇ ਲੈ ਕੇ ਦਿੱਤੀ ਆ, ਹੁਣ ਘਰ ਵੀ ਇਹਨਾਂ ਨੇ ਬਣਾ ਕੇ ਦੇਣਾ ਵਾ।
ਮੇਰੇ ਕੋਲ ਲਿਖਾ ਕੇ ਲੈ ਲਾ ਤੂੰ। ਕੋਈ ਗੱਲ ਨਹੀਂ, ਸਾਂਝੇ ਖਾਤੇ ਜਿਹੜੇ ਪੈਸੇ ਆ ਨਾ, ਤੀਜਾ ਹਿੱਸਾ ਮੇਰਾ ਵੀ ਬਣੂਗਾ ਉਹ ਚ। ਵੇਖੀ ਭਲਾ ਕਿਦਾਂ ਦਿੰਦੇ।
ਤੇ ਕੋਈ ਲੋੜ ਨਹੀਂ ਸਾਨੂੰ ਪੈਸੇ ਦੇਣ ਦੀ, ਕੋਈ 6 ਲੱਖ ਰੁਪਈਆ ਨਹੀਂ ਦੇਣਾ, ਠੀਕ ਆ ਨਾ? ਜੇ ਤੁਸੀਂ ਦਿੱਤਾ ਨਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਆ ਜਾਓ ਹੁਣ ਅੰਦਰ।
ਦਲਜੀਤ, ਗੱਲ ਸੁਣ ਮੇਰੀ।
ਹਾਂਜੀ।
ਇੱਧਰ ਆ।
ਹਾਂਜੀ।
ਮੈਂ ਪੁੱਤ ਅੱਗੇ ਵੀ ਤੈਨੂੰ ਦੋ ਤਿੰਨ ਵਾਰੀ ਕਿਹਾ ਵਾ।
ਹਾਂਜੀ।
ਵੀ ਜੋਬਨ ਦੇ ਪੈਸੇ ਦੇ ਦੇ, ਉਹਨੇ ਨੀਹਾਂ ਭਰਨੀਆਂ।
ਡੈਡੀ ਜੀ, ਕਿਹੜੇ ਪੈਸੇ ਕਹਿਣ ਡੇ ਤੁਸੀਂ?
ਦੇਣੇ ਨਹੀਂ ਤੂੰ ਉਹਦਾ 6 ਲੱਖ ਰੁਪਇਆ?
ਮੰਮੀ ਨੇ ਕੀ ਗੱਲ ਕੀਤੀ ਭਲਾ?
ਕੀ ਕੀਤੀ?
ਵੀ 2 ਲੱਖ ਦੇਣਾ ਵਾ।
ਯਾਰ, 6 ਲੱਖ ਬਣਦਾ ਤੇ ਦੋ ਤੂੰ ਕਿੱਦਾਂ ਦੇਣਾ?
ਤਿੰਨ ਹਿੱਸੇ ਹੋਣੇ ਉਹਦੇ ਵੀ, ਸਾਂਝੇ ਥਾਂ ਦੇ ਦਿੱਤੇ ਉਹਨੇ ਉਦੋਂ ਵੀ।
ਮੇਰੀ ਗੱਲ ਮੈਂ ਤੇ ਦੋ ਤਿੰਨ ਵਾਰੀ ਜਿਹੜੇ ਫੈਸਲੇ ਕਰਾਏ ਆ, ਉਹਦੇ ਵਿੱਚ ਤੂੰ ਮੰਨਿਆ ਸੀ ਵੀ ਡੈਡੀ ਜੀ ਠੀਕ ਆ।
ਪੈਲੀ ਸਾਂਝੇ ਥਾਂ ਦੀ ਸੀ ਨਾ। ਮੰਨਿਆ, ਮੰਮੀ ਨੇ ਬਾਅਦ ਚੋਂ ਕਹਿਤਾ ਸੀ ਤੂੰ ਗਲਤ ਗੱਲ ਕਰਕੇ ਆਇਆ ਉੱਥੇ।
ਨਹੀਂ ਦੇਣਾ ਤੂੰ ਉਹਦਾ ਜਵਾਬ ਦੇ ਦੇ ਫਿਰ ਵੀ ਮੈਂ ਨਹੀਂ ਪੈਸੇ ਦੇਣੇ ਉਹਦੇ।
ਕੋਈ ਗੱਲ ਨਹੀਂ, ਜਦੋਂ ਮੇਰੇ ਕੋਲ ਹੋਣਗੇ 2 ਲੱਖ ਰੁਪਈਆ, ਉਦੋਂ ਦੇ ਦੂੰਗਾ। ਹਜੇ ਨਹੀਂ ਹੈਗੇ ਮੇਰੇ ਕੋਲ।
ਦੋ ਨਹੀਂ, 6 ਲੱਖ ਰੁਪਈਆ ਉਹਨੇ ਨੀਹਾਂ ਭਰਨੀਆਂ ਵਾ, ਉਹਦੇ ਅੰਦਰ ਜਾ ਕੇ ਵੇਖ।
ਉਹ ਨੀਹਾਂ ਭਰਨੀਆਂ, ਅੱਗੇ ਲਟਾਉਣ ਡੇ ਤੁਸੀਂ, ਉਹ ਵੀ ਲਟਾ ਦਿਓ।
ਕੀ ਲਟਾਉਣ
ਸਕੂਟੀ ਤੁਸੀਂ ਲੈ ਕੇ ਦਿੱਤੀ ਆ? ਕਿਹਨੇ ਲੈ ਕੇ ਦਿੱਤੀ ਆ?
ਤੈਨੂੰ ਇਹ ਗੱਲ ਦਾ ਪਤਾ ਵੀ ਅਸੀਂ ਲੈ ਕੇ ਦਿੱਤੀ ਆ?
ਉਹ ਡੈਡੀ, ਮੈਨੂੰ ਪਤਾ ਵਾ, ਘੱਟ ਵੀ ਨਹੀਂ ਹੈਗੇ ਤੁਸੀਂ।
ਉਹਦੇ ਕੋਲ ਪੈਸੇ ਸੀ ਪੁੱਤ, ਉਹ ਨੰਗ ਨਹੀਂ ਬੈਠਾ।
ਨੰਗ ਨਹੀਂ ਬੈਠਾ, ਮੈਨੂੰ ਪਤਾ ਕਿੰਨੇ ਕੁ ਪੈਸੇ, ਉਹ 6 ਲੱਖ ਵਾ ਜਿਹੜਾ ਮੈਂ ਦਿੱਤਾ ਉਹਨੂੰ।
ਓਏ, ਉਹਦਾ ਤੇਰੇ ਵਾਲਾ ਹਾਲ ਨਹੀਂ ਆ, ਸਾਰਾ ਸਾਰਾ ਦਿਨ ਉਹਦੇ ਹੱਥ ਤੇਲ ਨਾਲ ਲਿਬੜੇ ਰਹਿੰਦੇ ਆ। ਤੈਨੂੰ ਇਹ ਗੱਲ ਦਾ ਪਤਾ ਨਾ ਵੀ ਕਿੰਨੀ ਕਮਾਈ ਕਰਨ ਡਿਆ ਉਹ?
ਅਸੀਂ ਨਹੀਂ ਕਮਾਈ ਕਰਨ ਡੇ? ਅਸੀਂ ਵੀ ਕਰਨ ਡੇ ਆ।
ਸਵਾਹ ਕਰਨ ਡੇ ਜੇ।
ਐਵੇਂ ਨਹੀਂ 6 ਲੱਖ ਦੇਤਾ ਉਹਨੂੰ।
ਕਮਾਈ ਕਰਨ ਡੇ ਜੇ। ਉਹ ਤੁਹਾਡੇ ਦੋਵਾਂ ਜੀਆਂ ਦੇ ਤੇ ਸੂਟ ਬੂਟ ਨਹੀਂ ਪੂਰੇ ਹੁੰਦੇ, ਜਿੰਨੀ ਤਨਖਾਹ ਮਿਲਦੀ ਉਹ ਸਾਰੇ ਕੱਪੜਿਆਂ ਤੇ ਲਾ ਦਿੰਦੇ ਤੁਸੀਂ, ਤੇ ਤੁਸੀਂ ਕੀ ਬਚਾਉਣਾ ਵਾ?
ਉਹ ਡੈਡੀ ਜੀ, ਕਮਾਈ ਕਰਨ ਡੇ ਆ ਨਾ, ਫੇਰ ਹੀ ਡਾਉਣ ਡੇ ਆ।
ਕਮਾਈ ਕਰਨ
ਕਿਸੇ ਕੋਲ ਮੰਗ ਕੇ ਤੇ ਨਹੀਂ ਲੈਣ ਡੇ, ਤੁਸੀਂ ਤੇ ਨਹੀਂ ਦੇਣ ਡੇ ਸਾਨੂੰ।
ਉਹ ਤਾਂ ਜਿਹੜਾ ਘਰ ਬਾਰ ਵੀ ਸਾਡਾ ਹੀ ਆ।
ਸਾਡਾ ਵਾ, ਕੋਈ ਗੱਲ ਨਹੀਂ, ਮੈਂ ਕੱਢਿਆ ਬਾਹਰ ਤੁਹਾਨੂੰ? ਘਰੇ ਰਹਿਣ ਦੇ ਨਾ, ਹੁਣ ਉਹਦੇ ਹਿਜਲੇ ਬਾਂਡੇ ਉਧਰ ਚੱਲ ਜਾਓ।
ਹੇਜਲੇ ਬਾਂਡੇ, ਜਿਹੜਾ ਬੰਦਾ ਸੱਚੀ ਗੱਲ ਕਰਨੀ ਉਹ ਤੁਸੀਂ ਕਹਿੰਦੇ ਵੀ ਨਹੀਂ ਇਹ ਗਲਤ ਵਾ।
ਸੱਚੀ ਗੱਲ ਹੈ ਕਿੱਧਰੋਂ ਵਾ? ਇਨਸਾਫ ਕਰੋ ਨਾ, 6 ਲੱਖ ਬਣਦਾ ਵਾ, 2 ਲੱਖ ਹੁਣੇ ਲਾ ਲਓ ਭਾਵੇਂ ਮੇਰੇ ਕੋਲ।
ਦਲਜੀਤ, ਗਲਤ ਗੱਲਾਂ ਨਾ ਕਰ। 6 ਲੱਖ ਤੂੰ ਇੱਕ ਦੇਣਾ ਵਾ ਤੇ 15 ਲੱਖ ਰੁਪਈਆ ਤੂੰ ਘਰ ਦਾ ਜਿਹੜਾ ਥਾਂ ਵਾ ਨਾ, ਇਹ ਚੋਂ ਦੇਣਾ ਮੈਨੂੰ।
ਉਹ ਡੈਡੀ ਜੀ, ਗੱਲ ਨਿਬੜ ਗਈ ਆ, ਇਹਦਾ ਭੋਗ ਨਾ ਪਾਓ ਹੁਣ ਤੁਸੀਂ।
ਭੋਗ ਪੈਣਾ ਵਾ, ਜੇ ਨਹੀਂ ਨਾ ਤੇ ਮੈਂ ਉਹਨੂੰ ਘਰ ਵੀ ਲਿਖ ਦੇਣਾ ਤੇ ਮੈਂ ਪੈਲੀ ਵੀ ਨਹੀਂ ਉਹ ਤੇਰੀ ਦੇਣੀ ਤੈਨੂੰ।
ਕੋਈ ਗੱਲ ਨਹੀਂ, ਮੈਨੂੰ ਲੈਣੀ ਆਉਂਦੀ ਆ ਪੈਲੀ। ਮੇਰੇ ਕੋਲ ਹੀ ਆ ਨਾ।
ਲੈ ਲਈ ਫਿਰ ਤੂੰ ਪੈਲੀ।
ਕੋਈ ਗੱਲ ਨੀ, ਮੈਂ ਲੈ ਲਊਂਗਾ।
ਹਾਂ। ਪੈਸੇ ਦੇਣ ਦਾ
ਚੰਗੀਆਂ ਗੱਲਾਂ ਕਰਦੇ ਤੁਸੀਂ, ਤੁਸੀਂ ਤੇ ਗੱਲਾਂ ਹੀ ਉਹਦੀਆਂ ਕਰਦੇ ਤੁਸੀਂ।
ਤੇ ਫਿਰ ਤੂੰ ਕਹਿੰਦਾ ਕਿਉਂ ਨਹੀਂ ਵੀ ਮੈਂ ਉਹਦੇ ਪੈਸੇ ਦੇਣੇ ਆ?
ਜਿਹੜੇ ਬਣਦੇ ਮੈਂ ਦਵਾਂਗਾ, ਮੈਂ ਮੁੱਕਰਦਾ ਵਾਂ?
ਮੁੱਕਰ ਤੇ ਡਿਆ, ਹੋਰ ਕਿੱਦਾਂ ਮੁੱਕਰਨਾ ਤੂੰ?
ਮੰਮੀ ਨੂੰ ਪੁੱਛ ਲਿਓ ਭਾਵੇਂ, ਮੰਮੀ ਨੇ ਇੰਨੀ ਗੱਲ ਆਪ ਕਹੀ ਆ ਵੀ 2 ਲੱਖ ਦਵੀਂ।
2 ਲੱਖ ਦਵੀਂ, ਰੋਣ ਡਿਆ ਵਾ। ਇਹਨੇ ਇਦਾਂ ਨਹੀਂ ਆ 6 ਲੱਖ ਰੁਪਈਆ ਦੇਣਾ। ਰਮਨ ਨੂੰ ਮੈਂ ਪੁੱਛ ਲੈਣਾ ਵਾ ਵੀ ਇਹਨੂੰ ਪੁੱਛ ਲੈ, ਦਿੰਦਾ ਠੀਕ ਆ, ਜੇ ਨਹੀਂ ਤੇ ਫਿਰ ਸਭ ਕੁਝ ਉਹਨੂੰ ਲਿਖ ਦਿੰਦੇ ਆ ਵੱਡੇ ਨੂੰ। ਤੁਰਿਆ ਫਿਰੇ ਜਿੱਥੇ ਮਰਜ਼ੀ। ਘਰ 'ਚ ਵੀ ਸਾਡਾ ਅੱਧ ਬਣਦਾ, ਅਸੀਂ ਅੱਧ ਵੀ ਲਵਾਂਗੇ, ਸਾਰੇ ਕੰਮ ਕਰਾਂਗੇ ਫਿਰ ਅਸੀਂ, ਜੇ ਇਹ ਆਪਣੀ ਜਿੱਦ ਤੇ ਆ ਗਿਆ ਤੇ।
ਇਹ ਕਿਹਨਾਂ ਬੋਲਣ ਡਿਆ ਸੀ? ਕੀ ਗੱਲ ਹੋਈ ਆ? ਮੈਂ ਤਾਂ ਅੰਦਰੋਂ ਆਵਾਜ਼ ਸੁਣ ਕੇ ਆਈ ਆ ਵੀ ਪਤਾ ਨਹੀਂ ਬਾਹਰ ਕੀ ਮੇਲਾ ਲਾਇਆ ਵਾ।
ਬੋਲਣਾ ਕੀ ਆ?
ਹਾਂ।
ਇੱਥੇ ਆ ਲੰਘਣ ਡਿਆ ਤੇ ਮੈਂ ਕਿਹਾ ਮੇਰੀ ਗੱਲ ਸੁਣ। ਦੱਸੋ ਡੈਡੀ ਜੀ, ਮੈਂ ਕਿਹਾ ਦੱਸਣਾ ਕੀ ਆ, ਜੋਬਨ ਦੇ ਪੈਸੇ ਦੇ 6 ਲੱਖ ਰੁਪਈਆ।
ਆਹੋ।
ਕਹਿੰਦਾ ਕਿਹੜਾ 6 ਲੱਖ? ਕੋਈ 6 ਨਹੀਂ ਮੈਂ ਦੇਣਾ ਉਹਦਾ।
ਚੇਤਾ ਭੁੱਲ ਗਿਆ ਵਾ?
ਮੈਂ 2 ਲੱਖ ਰੁਪਈਆ ਦੇਣਾ।
ਦੋ ਕਾਹਦਾ ਦੇਣਾ ਵਾ? ਉਹਨੂੰ ਕਹਿਣਾ ਸੀ ਵੀ 6 ਤੂੰ ਇੱਕ ਦੇਣਾ ਵਾ, 15 ਲੱਖ ਤੂੰ ਇੱਕ ਦੇਣਾ ਵਾ। 21 ਲੱਖ ਰੁਪਈਆ ਦੇਣਾ ਤੂੰ।
ਹਾਂ, ਗੱਲ ਉਹਨੂੰ ਮੈਂ ਕਹੀ ਸੀ।
ਹਾਂ।
ਤੇ ਕਹਿੰਦਾ ਕਿਹੜਾ 15 ਲੱਖ? ਮੈਂ ਕਿਹਾ ਘਰ ਦਾ ਦੇਣਾ ਨਹੀਂ ਉਹਨੂੰ ਹਿੱਸਾ ਹੁੱਸਾ ਕੱਖ ਵੀ ਥਾਂ ਦਾ।
ਤੇ ਕਹਿਣਾ ਸੀ ਨਹੀਂ ਤਾਂ ਥਾਂ ਦੇ ਦੇ, ਥਾਂ ਦਾ। ਇਹਦੇ ਵਿੱਚ ਤਾਂ ਕੋਈ ਗੱਲ ਹੀ ਨਹੀਂ ਗੀ ਹੈਗੀ।
ਉਹ ਰਮਨ, ਉਹ ਤੇਰਾ ਨਾਂ ਲੈਂਦਾ ਵਾ ਵੀ ਮੰਮੀ ਕਹਿੰਦੀ ਵੀ 2 ਲੱਖ ਦੇਣਾ ਵਾ।
2 ਲੱਖ ਕਾਹਦਾ ਦੇਣਾ ਵਾ? 6 ਲੱਖ ਦੇਣਾ ਵਾ। ਮੈਂ ਨਹੀਂ ਉਹਨੂੰ ਕਿਹਾ ਕੋਇਆ, ਐਵੇਂ ਕਹੀ ਜਾਣ ਡਿਆ ਵਾ।
ਮੈਂ ਕਿਹਾ ਵੀ ਤੂੰ ਤੇ 6 ਨਹੀਂ ਦੇਣਾ, ਨਾ ਤੂੰ 2 ਦੇਣਾ, ਦੇਣਾ ਕੀ ਉਹਨੂੰ? ਅਜੇ ਮੇਰੇ ਕੋਲ ਹੈ ਨਹੀਂ, ਜਦੋਂ ਹੋਣਗੇ ਮੈਂ ਦੇ ਦੂੰਗਾ।
ਤੇਰੇ ਕੋਲ ਤਾਂ ਹੁਣੇ ਹੀ ਨਹੀਂ ਗਏ, ਹੁਣੇ ਕਦੋਂ ਵਾ? ਉਹਨੇ ਨੀ ਘਰ ਕੁੱਲਾ ਬਣਾਉਣਾ, ਆਪ ਤੇ ਬਣੇ ਪੱਤਰੇ ਤੇ ਬਹਿ ਗਿਆ ਵਾ। ਉਹਦੇ ਵੱਲ ਵੇਖ ਕਿੱਦਾਂ ਗੋਲੀ ਵੱਜਣ ਡਈ ਆ ਵੀ ਦੇਣਾ ਹੀ ਕੱਖ ਨਹੀਂ ਉਹਨੂੰ। ਦੋਵੇਂ ਜੀ ਚਿਣਕਦੇ ਆ।
ਉਹ ਤੇ ਕਿਸੇ ਕੋਲ ਤੇ ਆਉਂਦਾ ਹੀ ਨਹੀਂ ਤੇ।
ਕੋਈ ਗੱਲ ਨਹੀਂ, ਨਹੀਂ ਨਾ ਕੁੱਲ ਤੇ ਆਉਂਦਾ ਤੇ ਪੈਲੀ ਤੇ ਤੁਹਾਡੇ ਨਾਮ ਆ। ਉਹਨੂੰ ਕਹਿ ਵਾਹ ਤੂੰ ਫਿਰ, ਵੇਖੀ ਜਾਊਗੀ।
ਹਾਂ, ਦਬਕਾ ਮੈਂ ਮਾਰਤਾ ਸੀ।
ਫਿਰ ਕੀ ਆਂਦਾ?
ਪੁੱਤ ਜੇ ਨਹੀਂ ਨਾ ਦੇਣਾ ਤੂੰ ਕੁਛ, ਤੇ ਜੋ ਵੀ ਆ ਮੈਂ ਸਭ ਉਹਦੇ ਨਾਂ ਲਾ ਦੇਣਾ।
ਆਹੋ, ਲਾਉਣਾ ਵਾ ਕਿ ਫਿਰ। ਇਹ ਥੋੜਾ ਇੱਕ ਨੂੰ ਰਾਜ ਤੇ ਬਹਾਲ ਦਈਏ ਤੇ ਦੂਜੇ ਨੂੰ ਅਸੀਂ ਧੱਕੇ ਦਈਏ।
ਇਹ ਸਕੂਟਰੀ ਉਹਨਾਂ ਕਿੱਥੋਂ ਲੈ ਆਂਦੀ? ਮੈਂ ਕਿਹਾ ਉਹ ਰਾਤ ਦਿਨ ਕਮਾਈ ਕਰਨ ਡਿਆ, ਤੂੰ ਲਿਆ ਨਹੀਂ ਸਕਦਾ?
ਹੱਦ ਵਾਲੀ ਗੱਲ ਵਾ, ਅਜੇ ਤਾਂ ਅੱਖਾਂ ਸਾਹਮਣੇ ਉਹ ਮਿਹਨਤ ਕਰਨ ਡਿਆ ਵਾ। ਸਾਰਾ ਦਿਨ ਹੱਥ ਉਹਦੇ ਤੇਲ ਨਾਲ ਲਿਬੜੇ ਰਹਿੰਦੇ, ਪਤਾ ਨਹੀਂ ਰੋਟੀ ਟਾਈਮ ਨਾਲ ਉਹ ਖਾਂਦਾ ਵੀ ਆ ਕਿ ਨਹੀਂ ਖਾਂਦਾ। ਇਹਨਾਂ ਨੂੰ ਬਿਮਾਰੀ ਪੈਣ ਡਈ ਆ, ਸਕੂਟਰੀ ਲੈਣ ਦੀ ਆ ਤੇ ਲਿਆਉਣੀ ਨਹੀਂ ਘਰ ਦੀ ਚੀਜ਼ ਉਹਨੇ।
ਮੈਂ ਕਿਹਾ ਤੁਸੀਂ ਕਹਿੰਦੇ ਵੀ ਸਾਡੇ ਕੋਲ ਪੈਸਾ ਹੀ ਕੋਲ ਕੋਈ ਨਹੀਂ ਆ, ਕਿੱਥੇ ਜਾਂਦੀਆਂ ਤੁਹਾਡੀਆਂ ਤਨਖਾਹਾਂ ਦੋਵਾਂ ਜੀਆਂ ਦੀਆਂ?
ਜੀ ਉਹ ਇੱਧਰ ਖੁਥੜਾ ਲੈਣ ਆਉਂਦਾ ਸੀ ਕੋਈ ਚੀਜ਼, ਉਦੋਂ ਵੀ ਦੋਵੇਂ ਜੀ ਤੜਫਦੇ ਸੀ, ਰੌਲਾ ਪਾਉਂਦੇ ਸੀ ਵੀ ਇੱਧਰੋਂ ਖੜਦਾ ਚੀਜ਼ਾਂ। ਜੇ ਉਹ ਨਵੀਂ ਲੈ ਆਇਆ ਵਾ ਤਾਂ ਵੀ ਉਹਦੀ ਖਲਾਸੀ ਨਹੀਂ ਕਰਨ ਡਏ, ਇਹੋ ਹੀ ਚੰਗੇ ਰਹਿ ਗਏ ਆ।
ਰਮਨ, ਇਹ ਪੈਸੇ ਜੋੜਦੇ ਹੋਣਗੇ ਮੇਰੇ ਹਿਸਾਬ ਨਾਲ, ਸੂਟ ਬੂਟ ਤੇ ਉਡਾ ਛੱਡਦੇ ਆ।
ਸਵਾਹ ਜੋੜਦੇ ਆ, ਮੈਨੂੰ ਤਾਂ ਲੱਗਦਾ ਇਹਦੇ ਘਰ ਦੀ ਨੂੰਹ ਹੀ ਪਿੱਛੇ ਦਾ ਹੱਥ ਵਾ, ਦਈ ਜਾਂਦੀ ਹੋਣੀ ਉੱਥੇ। ਤਾਂ ਹੀ ਤਾਂ ਕੁਛ ਬਣਾਉਣ ਨਹੀਂ ਡਏ। ਆ ਰੰਗ ਰੋਗਨ ਲੱਥਾ ਵਾ, ਇੰਨਾ ਨਹੀਂ ਲੱਭਣ ਡਿਆ ਵੀ ਇਹੋ ਹੀ ਕਰਵਾ ਲਈਏ। ਹੁਣ ਤੇ ਘਰ ਸਾਡੇ ਹਿੱਸੇ ਆ ਗਿਆ ਵਾ, ਅੱਗੇ ਤਾਂ ਸਾਂਝਾ ਸੀ।
ਚੱਲ ਗੋਲੀ ਮਾਰ ਇਹਨਾਂ ਗੱਲਾਂ ਨੂੰ।
ਗੋਲੀ ਨਹੀਂ ਨਾ ਵੱਜਦੀ ਜਦੋਂ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦਾ ਵੀ ਉਹਨੂੰ ਮੈਂ ਦੇਣਾ ਹੀ ਕੱਖ ਨਹੀਂ। ਜੋਕ ਬਣ ਕੇ ਚੰਬੜਿਆ ਵਾ, ਲਹੂ ਪੀਣ ਤੇ ਆਇਆ ਵਾ ਇਹ।
ਮੈਂ ਤੇ ਫੁਲਕੇ ਦੋ ਛਕਣੇ ਸੀ, ਮੈਂ ਤੇ ਉਡੀਕਣ ਡਿਆ, ਮੈਂ ਕਿਹਾ ਚੱਲ ਵੇਖਦਾ ਵਾਂ।
ਚਲੋ ਰੋਟੀ ਦਵਾਂ ਤੁਹਾਨੂੰ ਪਹਿਲਾਂ, ਬਾਅਦ ਚ ਗੱਲ ਕਰਦੀ ਇਹਦੇ ਨਾਲ।